ਆਹ ਚੱਲਣ ਡਿਆ ਕੰਮ ਖੇਤੀ ਦਾ।
ਦੱਸਨੇ ਤੁਹਾਨੂੰ ਸਾਰੀ ਨਾ ਮਿਲਾਉਂਦੇ ਆ। ਆਹ ਕੰਮ ਆ ਮਾਲਕ ਦਾ, ਤਰਪਾਲਾਂ।
ਕੀ ਹਾਲ ਚਾਲ ਆ ਦੋਸਤੋ? ਤੇ ਤੁਸੀਂ ਕਹਿੰਦੇ ਹੋਣੇ ਇਸ ਚੈਨਲ ਤੇ ਆਹ ਬੰਦਾ ਕਿਹੜਾ ਵਾ, ਤੇ ਮੈਂ ਵੀ ਹੁਣ ਅੱਜ ਤੋਂ ਵਲੋਗਿੰਗ ਸਟਾਰਟ ਕਰਤੀ ਆ Simran desi vlog ਤੇ ਹੀ। ਆਪਾਂ ਇਹ ਇੰਡੀਆ ਦੀਆਂ ਮੈਂ ਪਾਇਆ ਕਰੂੰਗਾ ਵੀਡੀਓ, ਇੱਥੋਂ ਦਾ ਤੁਹਾਨੂੰ ਘੁਮਾਊ ਫਿਰਾਊਂਗਾ। ਤੇ ਅੱਜ ਤੁਸੀਂ ਕਹਿੰਦੇ ਹੋਣੇ ਆ ਹਨੇਰਾ ਕਿਉਂ ਆ ਇੰਨਾ, ਹਨਾ, ਗੱਡੀ ਤੇ ਐ ਟਾਈਮ ਬੈਠੇ ਕਿਉਂ ਆ? ਤੇ ਆਪਾਂ ਹੁਣ ਚੱਲੇ ਆ ਅੰਮ੍ਰਿਤਸਰ ਏਅਰਪੋਰਟ ਤੇ। ਉੱਥੇ ਆਪਣਾ ਕੋਈ ਵੀਰ ਭਰਾ ਆਈ ਆ ਪਿੰਡੋਂ ਹੀ, ਉਹਨੂੰ ਚੱਲੇ ਆ ਆਪਾਂ ਚੜਾਉਣ ਏਅਰਪੋਰਟ ਤੇ। ਤੇ ਉਹਦਾ ਅੱਜ ਫਲਾਈਟ ਆ ਛੇ ਕੁ ਵਜੇ ਦੀ ਮਨੇਰ ਦੀ ਆ। ਇੱਥੋਂ ਆਪਾਂ ਟਾਈਮ ਸਿਰ ਹੀ ਤੁਰ ਪਏ ਆ। ਚਾਅ ਹੁੰਦਾ, ਚਾਅ ਛਾ ਛੇਤੀ ਤੁਰ ਪੈਂਦਾ ਬੰਦਾ, ਤੇ ਇਸ ਕਾਰਨ ਪਹਿਲਾਂ ਹੀ ਚੱਲੇ ਆ। ਤੇ ਨਾਲ ਉਹਦਾ ਵੀਜ਼ਾ ਕਿੱਥੋਂ ਦਾ ਆਇਆ ਵਾ, Italy ਦਾ ਵੀਜ਼ਾ ਆਇਆ ਵਾ, ਵਰਕ ਇੱਥੋਂ ਹੀ ਪੱਕੇ ਤੌਰ ਤੇ ਚੱਲਾ ਵਾ। ਤੇ ਉਹਨੂੰ ਆਪਾਂ ਅੱਜ ਹੁਣ ਚੜਾਉਣ ਚੱਲੇ ਆ ਇੱਥੋਂ। ਹੁਣ ਤੁਹਾਨੂੰ ਮੈਂ ਅੱਗੇ ਜਾ ਕੇ ਵਿਖਾਉਣਾ ਵਾ। ਆ ਬਹੁਤ ਹਨੇਰਾ ਹੋ ਗਿਆ ਹੁਣ, ਗਿਆਰਾਂ ਵੱਜ ਗਏ ਆ ਰਾਤ ਦੇ, ਤੇ ਬਾਰਾਂ ਕੁ ਇੱਕ ਵਜੇ ਤੁਰਾਂਗੇ ਆਪਾਂ, ਤੇ ਉੱਥੇ ਜਾ ਕੇ ਤੁਹਾਨੂੰ ਅੱਗੇ ਮਿਲਦੇ ਆ। ਉਹ ਬਸ ਹੁਣ ਤੁਰਨ ਲੱਗੇ ਆ। ਆਹ ਗੱਡੀ ਇੱਕ ਬਰੀਜ਼ਾ, ਤੇ ਸੁਨਸਾਨ ਹੀ ਕੰਮ ਹੋਇਆ, ਪੂਰੀ ਧੁੰਦ ਧੁੰਦ ਪਈ ਆ। ਗੱਡੀ ਇੱਕ ਉਹ ਮੇਰੇ ਵਾਲੀ। ਹੁਣ ਚੱਲੇ ਆ, ਜਾਣ ਡੇ ਆ। ਆਹ ਵੇਖੋ ਗੱਡੀਆਂ ਅੱਗੇ, ਤੇ ਉੱਥੇ ਜਾ ਕੇ ਹੁਣ ਏਅਰਪੋਰਟ ਤੇ ਮਿਲਦੇ ਆ ਤੁਹਾਨੂੰ। ਚਲੋ ਠੀਕ ਆ, ਹੁਣ ਮਿਲਦੇ ਆ। ਰੁਕੇ ਸੀ ਤੇ ਤੁਰਨ ਲੱਗੇ ਫੇਰ। ਬਹਿ ਜਾਓ। ਉਹ ਆ ਗਏ ਆ ਹੁਣ ਇੱਥੇ ਏਅਰਪੋਰਟ ਤੇ, ਉਹ ਸਾਰੀ ਗੈਂਗ
ਉਧਰ ਸਿੱਧੀ ਉੱਥੇ ਤਾਰਨੇ ਬੈਗ। ਉਹ ਨਹੀਂ, ਉਹਨੇ ਤੇ ਕਹਿਣਾ ਹੁੰਦਾ ਬੈਗ ਆ ਪਿੱਛੇ।
ਇੱਥੇ ਬੈਗ ਬੂਗ ਕੱਢਦੇ ਆ। ਆ ਗਏ ਆ ਏਅਰਪੋਰਟ। ਆ ਵੇਖੋ ਸਾਹਮਣੇ ਏਅਰਪੋਰਟ ਦਾ ਵਿਊ ਵਿਖਾਉਂਦੇ ਆ ਤੁਹਾਨੂੰ। ਆਹ ਪਾਰਕਿੰਗ ਵੱਲ ਨੂੰ ਥੋੜਾ ਆਏ ਆ ਤੇ ਜਾਣ ਡੇ ਆ ਸਾਹਮਣੇ ਬਾਥਰੂਮ ਜਾਣ ਡੇ ਆ, ਤੇ ਮਿਲਦੇ ਆ ਬੰਦੇ ਨਾਲ, ਮਿਲਾਉਂਦੇ ਆ ਤੁਹਾਨੂੰ ਅੱਗੇ ਜਾ ਕੇ। ਤੇਰਾ ਪਰਲੇ ਬੰਨੇ
ਇੱਧਰ ਨਹੀਂ ਵੀਰ, ਐਵੇਂ ਭਜਾਈ ਨਾ ਜਾ।
ਵੀਰ ਧੱਕਾ ਕਰਨ ਡੇ ਸਾਡੇ ਨਾਲ ਹੁਣ। ਕਰਦੇ ਰਹੇ ਆ ਪਹਿਲਾਂ ਕਰਦੇ ਤੁਸੀਂ ਇੱਥੇ ਦਸ ਪ੍ਰਾਈਵੇਟ ਖੋਲ ਕੇ ਗਏ ਆ ਹਾਦਾ।
ਵੀਰ, vlog ਚੱਲਣ ਡਿਆ।
ਆਹੋ,
vlog ਚੱਲਣ
vlog. ਬੰਦਾ ਬਾਥਰੂਮ ਨਹੀਂ ਲੈ ਕੇ ਆਇਆ, ਪਰ ਵੀਰ ਨੂੰ ਪਤਾ ਨਹੀਂ ਬਾਥਰੂਮ ਹੈ ਵੀ ਹੈ ਜਾਂ ਨਹੀਂ। ਅਵੇ ਵੇ ਹੁਣ ਆਹ ਥੋੜੀ ਗੱਲ ਆ, ਐਵੇਂ ਹੀ ਆ ਗਏ ਆ। ਤੇ ਆ ਵੀਰ ਜੀ, ਇੱਧਰ ਮੂੰਹ ਕਰਿਓ ਵੀਰ।
ਹਾਂਜੀ।
ਤੇ ਥੋੜੇ ਸੰਗਦੇ ਆ ਬੰਦੇ।
ਲੈ ਸੰਗਣਾ ਕਾਹਦਾ ਯਾਰ।
ਚਲੋ ਚੱਲੀਏ, ਆਓ ਏਅਰਪੋਰਟ ਸਾਹਮਣੇ ਤੁਹਾਨੂੰ ਵਿਖਾਲਦਾ। ਉਹ ਵੇਖੋ ਏਅਰਪੋਰਟ। ਤੇ ਹੁਣ ਬੰਦੇ ਨੂੰ ਕਰਦੀ ਹੈ ਵਿਦਾ। ਆਏ ਆ ਉੱਦਾਂ ਬੰਦੇ ਨਾਲ ਕਿਸੇ ਨਾਲ ਵੀ ਜਿਹਦੀ ਫਲਾਈਟ ਆ ਉਹਨਾਂ ਜ਼ਿਆਦਾ ਜਾਣੇ ਨਾ ਆਓ ਇੱਥੇ। ਉੱਦਾਂ ਇੰਨਾ ਕੰਮ ਤੇ ਹੈ ਨਹੀਂ ਆ ਆਉਣ ਦਾ। ਚਲੋ ਘਰਦਿਆਂ ਨੂੰ ਚਾਅ ਹੁੰਦਾ ਹੋਣਾ ਚਾਹੀਦਾ ਜ਼ਰੂਰ, ਪਰ ਜ਼ਿਆਦਾ ਨਹੀਂ, ਹੋਰ ਵੱਧ ਨਹੀਂ, ਪੰਜ ਛੇ ਜਾਣੇ ਤੋਂ ਵੱਧ ਨਾ ਆਉਣ। ਨਾ ਨਾ ਆਹ ਏਅਰਪੋਰਟ ਆ ਸਾਹਮਣੇ, ਅੰਮ੍ਰਿਤਸਰ ਏਅਰਪੋਰਟ। ਤੇ
ਆਹੋ, ਮੈਂ ਪਹਿਲਾਂ ਦੱਸਤਾ ਜੀ।
ਆ ਲੈ ਲੱਗੇ ਹੋ ਜਾਓ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਤੇ ਤੇ ਅੱਜ ਅਸੀਂ ਆਏ ਆ ਡੀਜੀਓ। ਇਹ ਆਇਆ ਸਾਡਾ ਦੋਸਤ ਜਿਹਨੂੰ ਕਹਿੰਦੇ ਮਿੱਗੋ ਆ ਪਿੰਡ ਦਾ, ਪਤਾ ਪਛਾਣਿਆ ਅੱਜ ਬੰਦਾ, ਇਹ ਸਾਡੇ ਪਿੰਡ ਦਾ ਜੇ। ਤੇ ਹੋਰ ਠੀਕ ਠਾਕ?
ਕਬਾਰ ਵਧੀਆ ਵਧੀਆ, ਸ਼ਾਹ ਤੂੰ ਸੁਣਾ?
ਠੀਕ ਆ। ਹੋਰ ਕਿੱਦਾਂ ਫਿਰ ਲੱਗਾ ਸ਼ਹਿਰ?
ਵਧੀਆ ਵਧੀਆ ਆਇਆ ਭਰਾ।
ਠੀਕ ਆ। ਅਸੀਂ ਕੰਮ ਆਇਆ, ਇਹ ਕੰਮ ਆਇਆ, ਇਹ ਫਿਰ ਕੰਮ ਹੋ ਗਿਆ ਵਾ ਡਨ।
ਛੇ ਮਹੀਨੇ ਬਾਅਦ ਆਇਆ ਇੱਧਰ।
ਤੇ ਵਾਹਵਾ ਚਿਰ ਬਾਅਦ ਆਇਆ ਸ਼ਹਿਰ ਤੇ ਕਹਿੰਦਾ ਹੀ ਆਉਣਾ, ਮੈਂ ਆ ਜਾ। ਤੇ ਹੁਣ ਚੱਲੇ ਅਸੀਂ, ਡੀਜੀਓ ਕਹਿੰਦਾ ਘੁਮਾਉਣ ਘੁੰਮਣਾ ਵਾ, ਤੇ ਮੈਂ ਕਿਹਾ ਚੱਲ ਚੱਲੀਏ ਤੇ ਘੁੰਮਦੇ, ਤੁਹਾਨੂੰ ਮਿਲਦੇ ਆ ਅੱਗੇ ਜਾ ਕੇ ਫਿਰ।
ਹੂੰ।
ਹੂੰ, ਆਹ ਲੈਣਾ? ਕਿਹੜਾ ਲੈਣਾ?
ਪ੍ਰੋ ਦਾ ਇਰਾਦਾ ਹੀ ਆ।
ਪ੍ਰੋ ਇਹ ਹੈ ਹੀ ਮਹਿੰਗੇ ਬੜੇ ਆ।
ਤੇਰਾਂ ਸੌ ਦਾ, ਤੇਰਾਂ ਸੌ ਦਾ ਚੱਕਦੀ।
ਹੈਂ? ਚੱਕ ਦਈਏ, ਲੈ ਲਾ ਲੈ ਲਾ ਫਿਰ, ਜੇ ਤੇ ਪਸੰਦ ਆ ਲੈ ਲਾ, ਜੇ ਕਿ ਪ੍ਰੋ ਲੈਣਾ ਵਾ।
ਮੈਂ ਮੇਰਾ ਆਹੀ ਮੇਰਾ ਆਹੀ ਇਰਾਦਾ ਹੀ ਆ। ਆਨਲਾਈਨ ਨਾ ਪੰਜਾਹ ਨਹੀਂ, ਉਹ ਪ੍ਰੋ ਲੈਣਾ, ਮੈਕਸ ਲੈਣਾ। ਆਨਲਾਈਨ ਵੈਸੇ ਨਾ ਸਸਤਾ ਵਾ ਪੰਜਾਹ ਰੁਪਏ।
ਅੱਛਾ।
ਇੱਥੇ ਮਹਿੰਗਾ ਹੁੰਦਾ। ਉੱਥੇ ਸਾਢੇ ਬਾਰਾਂ ਸੌ ਦਾ, ਇੱਥੇ ਤੇਰਾਂ ਸੌ ਦਾ ਆਉਂਦਾ।
ਆ ਆ ਵਾ ਆਏ ਪਲੱਸ ਆਏ ਆਹ ਰੇਟ ਆ ਕਿੰਨੇ ਕਿੰਨੇ ਜੀਬੀ ਵਾਲੇ। ਆ ਵੀ ਰੇਟ ਆ, ਆ ਵੀ ਰੇਟ ਆ। ਵੇਖੋ, ਆ ਹੈਗਾ ਇੱਕ ਸੌ ਅਠਾਈ, ਇਹ ਹੈਗਾ ਇੱਕ ਹਜ਼ਾਰ ਤੇ ਸੱਠ ਦਾ ਹੀ ਲਾ ਲਓ ਇਹ ਵੀ। ਆ ਮੈਂ ਬਾਰਾਂ ਸੌ ਦਾ ਜੇ।
ਮੈਂ ਆਨਲਾਈਨ ਮੰਗਵਾ ਲੈਣਾ, ਉਹ ਸਹੀ ਹੈ।
ਆ ਚੌਦਾਂ ਸੌ ਸੱਠ ਦਾ ਇਹ ਵੀ।
ਇਹ ਚ ਆ
ਆ ਸੈਮਸੰਗ ਦਾ ਆ ਆਇਆ ਨਾ ਨਵਾਂ। ਇਹ ਕਿਹੜਾ ਵਾ?
ਇਹਨਾਂ ਨੇ ਐਸ ਟਵੰਟੀ ਫਾਈਵ ਅਲਟਰਾ।
ਐਸ ਪੱਚੀ ਅਲਟਰਾ। ਇਹ ਕਿੰਨੇ ਦਾ? ਚੌਦਾਂ ਪੰਦਰਾਂ ਸੌ ਦਾ ਵਾ ਇਹ।
ਉਹਦੇ ਨਾਲੋਂ ਮਹਿੰਗਾ ਆ।
ਪਰ ਇਹ ਆਵੇ ਪੰਜ ਸੌ ਬਾਰਾਂ ਵੀ ਓਨੇ ਦਾ ਵਾ, ਇਹ ਕੀ ਚੱਕਰ ਆ?
ਪਤਾ ਨਹੀਂ, ਇਹ ਚ ਸਨੈਪਡਰੈਗਨ ਆਇਆ ਹੀ ਆ।
ਪੰਜ ਸੌ ਬਾਰਾਂ, ਆਹੋ, ਨਹੀਂ, ਪੰਜ ਸੌ ਬਾਰਾਂ ਇਹਦਾ ਵੇ ਇੰਨੇ ਦਾ ਵਾ, ਤੇ ਆ ਵੀ ਓਨੇ ਦਾ ਹੀ ਯਾਰ, ਦੋ ਸੌ ਛਪੰਜਾ ਵੀ।
ਦੋ ਸੌ ਪੰਜਾਹ।
ਇਹ ਕੀ ਚੱਕਰ ਆ?
ਪਤਾ ਨਹੀਂ ਯਾਰ ਕੀ ਦੋ ਸੌ
ਇਹ ਵੀ ਓਨੇ ਦਾ ਤੇ ਉਹ ਵੀ ਓਨੇ ਦਾ।
ਸੇਮ ਜੀ ਨਹੀਂ, ਮੇਰਾ ਇਹਦਾ ਰੇਟ ਘੱਟ ਕਰਨ ਭੁੱਲ ਗਏ ਯਾਰ।
ਹਾਂ, ਨਹੀਂ, ਆਵੇ ਇੱਧਰ ਵੀ, ਇਹ ਜਿਹੜਾ ਮਰਜ਼ੀ ਲੈ ਲਓ, ਖਰੇ ਓਨੇ ਦਾ ਹੀ ਆ ਖਰੇ। ਇੱਧਰ ਵੀ ਰੇਟ ਸੇਮ ਹੀ ਆ।
ਸੇਮ ਇਹਦੇ ਚ ਜ਼ਿਆਦਾ ਕਲੈਰਿਟੀ ਨਹੀਂ।
ਆਹੋ,
ਇਹਦਾ ਕੈਮਰਾ ਵਧੀਆ ਹੀ ਹੈ।
ਵਧੀਆ ਵਾ ਫੋਨ। ਸਕੁੰਤਲਾ ਨਹੀਂ ਨਾ ਲੱਗੀ, ਸਕੁੰਤਲਾ ਇਹਨਾਂ ਦੇ ਫੋਨਾਂ ਤੇ ਲੱਗੀ ਆਵੇ।
ਦੇਖੋ ਗਾਇਸ, ਦੇਖੋ ਗਾਇਸ,
ਓਪੋ ਦੇ ਫੋਨ ਆ, ਆ ਡੇਢ ਸੌ ਦਾ ਵਾ। ਆ ਕਿਹੜਾ ਵਾ? ਓਪੋ।
ਇੱਕ ਆਹ ਲੱਗੀ ਹੋਈ ਆ,
ਆ ਦੇਖਦੇ ਕਿਹੜਾ ਲੈਂਦੇ ਆ। ਦੇਖੋ ਗਾਇਸ, ਚਲਾ ਫਿਰ ਅੱਗੇ ਘੁੰਮ ਆਈ, ਫਿਰ ਵੇਖਦੇ ਆ, ਫਿਰ ਚੁੱਕ ਲੈ।
ਇੱਕ ਇੱਥੇ ਲੱਗੀ ਸਕੁੰਤਲੋ। ਹਾਂ, ਮਹਿੰਗੇ ਆ ਸਾਰੇ। ਆਹ ਸੈਮਸੰਗ ਦੇ ਸਾਰੇ। ਆਹ ਇੱਕ ਆ ਵੀ ਭੈਣ ਘੈਂਟ ਆ ਸੈਟ ਆ ਵੀ ਓਏ। ਆਹ ਜਿਹੜੇ ਫੋਲਡ ਹੁੰਦੇ ਆ,
ਓਏ ਇਹਨੇ ਫਲਿੱਪ ਆ ਇਹਦੀ ਨਾ ਚੀਜ਼ ਖਰਾਬ ਹੋ ਜਾਂਦੀ ਹੈ ਡਿਸਪਲੇ।
ਆ ਡੰਮੀ ਲੱਗੇ ਆ।
ਚਲੋ
ਆ ਗਏ ਅਸੀਂ ਡੀਜੀਓ, ਸਾਡਾ ਮਿੱਗੋ ਆਇਆ ਤੈਨੂੰ ਆ ਪਛਾਣੇ ਜੇ ਬੰਦੇ?
ਮਿਲਾਉਂਦੇ ਆ। ਹੋਰ
ਆ ਨਵਾਂ ਬੰਦਾ ਇੱਕ ਆਇਆ ਹਜੇ।
ਇਹਨਾਂ ਦਾ vlog ਚੱਲਣਾ ਵੇ।
ਆ ਸਾਡਾ ਮਿੱਗੋ ਆ, ਪਛਾਣਿਆ ਜੇ?
ਹਾਂ ਚਾਹ ਚਾਹ ਬਲੋ।
ਹੂੰ। ਫੇਰ ਘਰੋਂ ਬਾਹਰ ਹੁਣ ਚੱਲੇ ਆਂ ਪ੍ਰਿਕਸ ਮਾਰਕੀਟ।
ਮੈਂ ਤੇ ਕਹਿੰਦਾ, ਮੈਂ ਕਿਹਾ ਨੰਬਰ ਮੇਰੇ ਤੇ ਇੱਥੇ ਤੁਹਾਡੇ ਦਾ
ਤੇ ਆ ਵੀਰ India ਤੋਂ ਜਿਹੜਾ ਆਇਆ ਨਵਾਂ। ਤੇ ਕਿੱਦਾਂ ਫਿਰ, ਵਧੀਆ? ਕਿੱਦਾਂ ਦਾ ਦਿਨ ਲੱਗਾ, ਕਿੱਦਾਂ ਦਾ ਲੱਗਾ Italy ਹੁਣ?
ਵਧੀਆ ਹੁਣ ਨਹੀਂ ਕੋਈ ਪੂਰੀ ਆ ਪੂਰੀ ਆ enjoy ਕਰ ਰਹੇ ਆ।
Italy ਹਾਂ। ਉਹ ਇੱਕ ਸਾਡਾ ਮਿੱਗੋ, ਇਹਨੂੰ ਪਛਾਣਿਆ ਜੇ?
ਹੁਣ ਕਹਿੰਦਾ ਹੁਣ ਹੁਣ ਕਰਨ ਦੀ ਉਹਨਾਂ ਨੂੰ ਲੋੜ ਹੀ ਨਹੀਂ ਯਾਰ, ਅਗਲਿਆਂ ਨੇ ਮੇਰੇ ਕੋਲ ਪੈਸੇ ਲੈਣੇ, ਅਗਲਿਆਂ ਨੇ ਬਣਾ।
ਇਹ ਬਿਜੀ ਆ ਥੋੜਾ ਫੋਨ ਤੇ। ਤੇ ਅਸੀਂ ਚੱਲੇ ਮਾਰਕੀਟ, ਤੁਹਾਨੂੰ ਮਾਰਕੀਟ ਦੇ ਅੰਦਰ ਦਿਖਾਉਂਦੇ ਆ, ਨਾਲ ਤੁਹਾਨੂੰ ਬੰਦਿਆਂ ਨਾਲ ਮਿਲਾਉਂਦੇ ਆ।
ਮੈਂ ਉਹਨੂੰ ਪੁੱਛਿਆ ਅਗਲਿਆਂ ਨੂੰ ਕਹਿੰਦਾ ਯਾਰ ਮੈਂ
ਮਾਹੌਲ ਪੂਰਾ ਐ, ਧੁੱਪ ਲੱਗੀ ਆ, ਮੌਸਮ ਦਾ ਫਰਕ ਪੈ ਗਿਆ ਵਾ।
ਵੀ ਚੱਲਣੀ ਚਾਚੀ ਚੱਲਣੀ ਆ, ਅਪ੍ਰੈਲ ਚੱਲਣੀ ਚੱਲਣੀ ਆ।
ਤੇ ਆਹ ਮਾਹੌਲ ਚਾਲ ਵੇਖੋ, ਬੱਦਲ ਆ, ਬੱਦਲਾਂ ਨੇ ਪੱਟਿਆ ਵਾ।
ਕਹਿੰਦਾ ਵੀ ਹੁਣ ਪਤਾ ਨਹੀਂ ਇਹ ਮੈਂ ਤਾਂ ਕੋਈ ਟਾਈਮ ਦਾ ਪਤਾ ਬਸ ਆ ਫਰਵਰੀ ਵਾਲੀ।
ਆਹ ਵੇਖੋ ਮਾਹੌਲ। ਕਰਦੇ ਮਿਲਦੇ ਇੱਕ ਹੋਰ ਆ ਪਿੰਡੋਂ, ਉਹ ਜਿੱਦਾਂ ਮੱਝ ਨਹੀਂ ਬੰਨੀ ਦੀ, ਇਦਾਂ ਸਾਈਕਲ ਬੰਨਣ ਡਿਆ, ਇੱਧਰ ਲੈ ਨਾ ਜਾਏ ਕੋਈ। ਇੱਥੇ ਇਹ ਹਾਲ ਆ।
ਉਹ ਬਾਸ ਕਰ ਆ ਜਾਣਾ ਹੁਣੇ ਆਪਾਂ।
ਆ ਇੱਕ ਵੀਰ ਆਈ ਆ, ਇਹ ਵੀ ਜਾਣ ਵਾਲੇ ਆ, ਹਨੇਰਾ ਹੋ ਗਿਆ, ਕਹਿੰਦੇ ਜਾਣਾ ਵਾ। ਆ ਨਵਾਂ ਆਇਆ ਵੀਰ, ਇਹਨੂੰ ਪਛਾਣ ਲਿਆਣਾ ਤੁਸੀਂ।
ਇਹ ਕੋਈ ਨਹੀਂ ਖੜਦਾ ਤੇਰੀ ਬਲੈਰੋ ਨੂੰ।
ਆ ਜਾ ਆ ਜਾ, ਚੱਲੀਏ।
ਹਾਂ ਕੋਈ ਨਹੀਂ ਖੜਦਾ, ਆ ਜਾ।
ਆ ਉਹ ਸਾਈਕਲ ਕਿੱਦਾਂ ਬੰਨਣ ਡਿਆ, ਜਿੱਦਾਂ ਮੱਝ ਨਹੀਂ ਬੰਨੀ ਦੀ। ਉਹ ਨਹੀਂ ਖੋਲਦਾ ਕੋਈ, ਆ ਜਾ ਚੱਲੀਏ।
ਮੱਝ ਕਿੱਲੇ ਨਾਲ ਮੱਝ ਨਹੀਂ ਬੰਨੀ ਤੇ ਉਦਾਂ ਬੰਨਣ ਆ ਜਾਓ।
ਆ ਜਾ ਆ ਜਾ। ਤੇ ਪਾਰਟੀ ਬਣੀ ਕਿ ਨਹੀਂ? ਤੇ ਸੰਜੋਰ ਨੂੰ ਮਿਲ ਗਈ ਫਿਰ? ਦੱਸ ਫਿਰ ਸੰਜੋਰ ਨੂੰ, ਸੰਜੋਰ ਨੂੰ ਦੱਸ।
ਕਰਾ ਮੇਰਾ
ਬਾਥਰੂਮ ਆਇਆ ਵਾ। ਚੱਲ
ਇੱਥੋਂ ਦਾ ਕੀ ਕੀਤਾ, ਘਰ ਦਾ ਕੀਤਾ ਹੀ ਸਾਨੂੰ
ਤੂੰ ਉੱਥੇ ਕਰ ਲੈਣਾ,
ਉੱਥੇ ਟਾਈਮ ਹੀ ਨਹੀਂ ਪਿਆ ਮੈਂ
ਟਾਈਮ ਕੱਢੀ ਦਾ ਨਾ।
ਦੋ ਦੋ
ਦੋ ਖਲੋ ਜਾ, ਆਇਆ ਹੁਣ।
ਆ ਗਿਆ ਹੀ ਪੌੜੀ ਰਾਹੀਂ, ਚਲੋ ਤੁਸੀਂ।
ਉਹ ਉਹਨਾਂ ਬਾਥਰੂਮ ਗਿਆ, ਕਹਿੰਦਾ ਬੜਾ ਉੱਥੋਂ ਦਾ ਡੱਕਿਆ, ਹੁਣ ਪਾਣੀ ਪੀ ਜਾਣ ਡਿਆ, ਫੇਰ ਵੀ ਆ ਜੇ ਟਾਈਮ ਨਾਲ ਘਰ ਜਾਂਦਿਆਂ ਤੱਕ।
ਨਾ ਦੱਸ ਕਿੱਥੇ ਇਹ ਮਿਲੀ ਹੈ?
ਸੰਜੋਰ ਨੂੰ ਦੱਸ ਜਾਪਲ ਨੇ ਤੇ ਮੈਂ ਤੇ ਵੇਖੀ ਨਹੀਂ ਅਜੇ ਤੱਕ,
ਤੁਹਾਨੂੰ ਦਰਸ਼ਨ ਹੁੰਦੇ ਹੀ ਕਰਾ ਦੇ ਮਿਲੀ ਨਾ ਅਸੀਂ ਤਾਂ ਕਹੇ ਸਾਨੂੰ ਕਿੱਥੇ ਮਿਲੀ ਯਾਰ, ਅਸੀਂ ਦਰਸ਼ਨ ਕਰਨੇ ਕਰਮਾਂ ਵਾਲਿਆਂ ਨੂੰ ਮਿਲ ਗਈ ਹੈ।
ਉਧਰੇ ਪਏ ਆ ਸੰਜੋਰ ਨੂੰ ਤੋਂ ਮਿਲ ਗਈ ਆ, ਰੱਬ ਦਾ ਨਾਂ ਲੈ।
ਹਾਂ, ਚਲੋ ਜਕਾਰਾ ਲਾ ਕੇ ਗਿਆ।
ਜਗਾੜਾ ਲਾ ਦੀ ਜਾਪਲ ਨਾਲ ਹੀ।
ਵਾਲੇ ਸੋਹਣੇ ਹਾਲ, ਸਤਿ ਸ਼੍ਰੀ ਅਕਾਲ, ਫੋਟੋ ਬੜੀ ਘੈਂਟ ਆਈ ਹੈ।
ਹੁਣ ਹੁਣ ਪਾਰਟੀ ਬਣਦੀ ਆ ਤੇ ਯਾਰ ਸੰਜੋਰ ਨੂੰ ਮਿਲ ਗਈ ਆ।
ਦੋ ਦੋ ਹਜ਼ਾਰ ਪੱਚੀ ਦਸ ਪੰਜ।
ਠੀਕ ਆਣ ਡਿਆ ਪਿਆ ਮੈਂ ਕਾਪੀ
ਇਹ ਤਾਂ ਭੈਣ ਚੋਦ ਦੂਜੇ ਮਹੀਨੇ ਤੱਕ ਮਿਲੀ ਨਾ।
ਤੇ ਬੜੀ ਆ, ਬੜੀ ਮਿਲ ਗਈ ਆ ਨਾ, ਤੋਂ ਵੀ ਨਹੀਂ ਮਿਲੀ।
ਹੈ ਮਹੀਨੇ ਦੀ ਮਿਲੀ ਨਾ, ਮਹੀਨੇ ਦੀ
ਪਛਾਣਿਆ ਜੇ ਬੰਦਾ, ਪੱਗ ਵਾਲਾ ਬੰਦਾ ਮਿਲ ਗਈ ਜੇ ਸੰਜੋਰ ਨੂੰ।
ਲਕਾ ਲਾ ਪਾ ਲਾ।
ਪਾਰਟੀ ਬਣ ਗਈ ਹੈ, ਸੰਜੋਰ ਨੂੰ ਮਿਲ ਗਈ ਆ। ਉਹ ਵੀ ਐਦਾਂ ਦੀ ਹੁੰਦੀ ਸੰਜੋਰ ਨੂੰ ਆਉਂਦੇ ਹੀ ਵੇਲਾ, ਅੱਜ ਆਇਆ ਮੈਂ, ਕੱਲ ਦਾ ਆਇਆ ਤੇ ਅੱਜ ਸੰਜੋਰ ਨੂੰ ਵੇਖਣ ਨੂੰ ਮਿਲ ਗਈ।
ਮੈਂ ਵੇਖਿਆ, ਮੈਂ ਜੇਬ ਨਹੀਂ ਪਾਈ ਤੇ ਮੈਂ ਆਪਣਾ ਅਕਾਊਂਟ ਬਣਾ।
ਖਲਾ ਲਾ।
ਹੈਂ, ਕੀ ਹੋ ਗਿਆ ਵਾ?
ਪਤਾ ਆ ਨਾ ਬਾਰਾਂ ਦਿਨਾਂ ਦੀ ਬਾਰਾਂ ਦਿਨਾਂ ਦੇ
ਕੀ ਹੋ ਗਿਆ? ਕੀ ਕਹਿਣ ਡਿਆ?
ਅਗਲੇ ਮਹੀਨੇ ਖਤਮ ਆ।
ਮੈਂ ਬਾਈ ਨੂੰ ਕਿਹਾ ਡੈਡੀ ਨੂੰ ਪਾ ਦੇ ਫੋਟੋ, ਕਹਿੰਦਾ ਪੱਕਾ ਹੋ ਗਿਆ।
ਅੱਧਾ ਪੱਕਾ, ਠੀਕ, ਪੂਰਾ ਪੱਕਾ ਵੀ ਹੋ ਜਾਊਗਾ ਜੀ।
ਹਾਂ, ਇੱਕ ਲੱਤ ਧਰ ਲਈ Italy ਜਗ੍ਹਾ ਬਸ।
ਇੱਕ ਧਰਨ ਵਾਲੀ ਹੈ।
ਦਸ ਦਿਨ ਦੇ ਵੇਲੇ ਪਾਇਲਟ ਅੱਜ ਆਇਆ India ਘੋੜੇ ਦਾ ਕੱਢਿਆ ਕਿਹੜਾ।
ਉਹ ਨਾ ਭਰਾਵਾ,
ਅਰੇ ਰੁਪਈਏ ਲੱਖ ਦੋ।
ਇਹ ਛੋਟਾ ਮੇ- ਮੇਰੇ ਤੋਂ।
ਹਾਂ, ਸਗਾ ਬਾਈ ਤੇਰੇ।
ਹਾਂ ਆ-
ਹਾਂ, ਕੱਲ ਹੀ ਆ, ਪਰਸੋਂ ਹੀ ਆਇਆ ਜੇ।
ਠੀਕ ਆ, ਠੀਕ ਆ। India ਤੋਂ ਬਸ ਫਿਰ ਤਾਂ ਬੜੀ ਚੰਗੀ ਲੱਗਦੀ ਬਾਈ Italy ਹਨਾ।
ਹੂੰ।
ਹੋਰ
ਵੇਲਾ ਠਾਠਾ ਵੱਜੀ ਤੂੰ ਜਾਣੇ।
ਬੜੇ ਬਾਰਾਂ ਸਾਲਾਂ ਬਾਅਦ ਸੁਣੀ ਰੱਬ ਨੇ।
ਬਾਰਾਂ ਸਾਲਾਂ ਬਾਅਦ ਮੇਰਾ ਵੀ ਉਸਤਾਦ ਯਾਰ ਤਿੰਨ ਸਾਲ ਲੱਗ ਗਏ ਜੀ ਮੈਨੂੰ ਇੱਥੇ ਆਉਂਦੇ ਨੂੰ।
ਬੜੇ ਟਾਈਮ ਦਾ ਮੈਂ ਲਾ ਟਾਈਮ ਪਾ ਗਿਆ।
ਤਿੰਨ ਸਾਲ ਤਾਂ ਰਾਹ 'ਚ ਹੀ ਫਿਰੀ ਗਿਆ।
ਅੱਛਾ,
ਕਹਿੰਦਾ ਕਰਨ ਸਾ- ਅਗਲੇ ਸਾਲ, ਅਗਲੇ ਸਾਲ। ਮੇਰਾ ਹੁਣ ਵਧੀਆ
ਕਦੀ ਕਿਤੇ ਲਾ, ਕਦੀ ਪੁੱਤ ਕਿਤੇ ਲਾ, ਕਿਤੇ ਏਦਾਂ ਤੋਂ
ਮੈਂ ਕਦੀ ਕਿਸੇ ਏਜੰਟ ਨੂੰ ਪੈਸੇ ਦੇ, ਕਦੀ ਕਿਸੇ ਨੂੰ ਦੇ।
ਆਈ ਆ ਮੇਰਾ ਹੁਣ।
ਏਦਾਂ ਹੀ ਬੰਦੇ ਆਏ ਆ ਤੇ
ਚੁੱਕ ਕੇ ਲਾ ਬੜੇ ਥਾਂ ਪਾਸਪੋਰਟ ਦਿੱਤਾ।
ਬੜੇ ਧ- ਧੱਕੇ ਖਾਦੇ ਆ।
ਨਾ, ਅੰਮਾ ਦਾ ਇੱਕ ਗੋਲੀ ਰੱਖਿਆ ਸੀ ਗਿੱਲ ਕੋਲ ਹੀ ਬਸ।
ਪਹਿਲਾਂ ਇਹਨੇ
ਬਲਜੀਤੋ।
ਨਾ, ਗਿੱਲ ਕੋਲੇ।
ਹਾਂ ਠੀਕ।
ਅੱਛਾ ਗਿੱਲ, ਉਹ ਬਲਜੀਤੇ ਹੋਣਾ ਵੀ ਮੈਨੂੰ ਆਏ।
ਹਾਂ,
ਇਹ ਕੌਣ ਹੈ? ਡੱਬਾ ਡੱਬਾ ਖਾ ਲਿਓ ਜਿਹੜੀ ਮੀ- ਸੰਜੋਤ ਨੂੰ ਮਿਲ ਗਈ, ਸਾਨੂੰ ਤੇ ਵੇਖਣ ਨੂੰ ਨਹੀਂ ਮਿਲੀ।
ਹਾਂ, ਨਹੀਂ ਮੇਰੇ ਵੀ ਭਰਾਵਾ ਬੜਾ ਕੰਮ ਹੀ ਇਹ ਵੀ ਇਹ ਜਿਹੜਾ ਮਿਲ ਗਈ
ਉਹ ਮੈਨੂੰ ਵੀ ਨੀ ਮਿਲੀ ਉਸਤਾਦ ਇਹ। ਮੇਰੇ ਫਿੰਗਰ ਹਜੇ ਮੂਹਰੇ ਨੇ ਬਾਰਾਂ ਦਿਨ।
ਇਹਨੂੰ ਵੀ ਸਾਲ ਹੋ ਗਿਆ ਵਾ।
ਮੈਨੂੰ ਸਾਲ ਤੋਂ ਉੱਤੇ ਹੋ ਗਿਆ
ਇਹਨੂੰ ਵੀ ਮਿਲੀ ਨਹੀਂ ਆ ਸਕਦੇ ਲਾ।
ਹਾਂ, ਉਹ ਵੀਰ ਜਿਹੜਾ ਪਿੱਛੇ ਆ, ਉਹ
ਆ ਤੇ ਬਾ
ਮੇਰੇ ਤਾਂ ਇੱਕ
ਉਹ ਉਹ ਜਿਹੜਾ ਵੀਰ ਪਿੱਛੇ ਆ, ਉਹਦੀ ਕਿੱਟ ਜਮਾ ਹੋਈ ਆ ਕੱਲ ਦੀ ਕਿੱਟ ਜਮਾ ਹੋਈ ਉਹਦੀ।
ਮੇਰਾ ਫਿੰਗਰ ਘੰਟੇ ਹੋ ਗਿਆ ਥੋੜਾ ਜਿਹਾ, ਕੱਲ ਨੂੰ ਬਸ ਜਮਾ ਕਰਾਉਣੀ ਆ ਉੱਥੇ ਪੋਸਟ।
ਥੋੜਾ ਜਿਹਾ।
ਤੇ ਕੱਲ ਪੋਸਟ ਇਹਦੇ ਨਾਲ ਜਾਣਾ, ਕਿੱਟ ਜਮਾ ਕਰਾਉਣੀ ਆ।
ਮੈਂ ਜਮਾ ਕਰਨ ਪੁੱਛਿਆ, ਮੈਂ ਵੀ ਹੋ ਗਈ, ਤੁਸੀਂ ਗੱਲ ਕਹਿੰਦੇ ਹੋਈ ਨਹੀਂ ਜਮਾ ਜੀ।
ਆ ਨਹੀਂ, ਉਹ ਉਹ ਆ ਆਪਣਾ ਬਾਈ।
ਬਸ ਪੋਸਟ ਤੇ ਵਾਲਾ ਕੰਮ ਰਹਿ ਗਿਆ ਹੁਣ ਬਸ। ਉਧਰੋਂ ਭਰ ਕੇ ਦੇ ਦਿੱਤੀ ਉਹਨਾਂ ਨੇ ਕਿੱਟ।
ਕੰਮ ਹੀ ਤੇ ਪੋਸਟ ਦਾ ਵਾ।
ਨਾ, ਉੱਥੋਂ ਮਿਲੀ ਕਿੱਟ ਬਸ ਤੜਕੇ ਜਮਾ ਕਰਾ ਲਈ।
ਕਿੱਟ ਹੁਣ ਜਮਾ ਕਰਾਉਣੀ ਨਾ ਪੋਸਟ 'ਚ।
ਮਤਲਬ ਕਲੀਅਰ ਹੋ ਗਏ, ਬਣ ਗਏ।
ਇਹਦੇ ਕੰਮ ਕੁਮ ਮਿਲ ਜਾਣਾ ਬਾਈ ਤੈਨੂੰ।
ਉਧਰੋਂ ਕਿੱਟ ਬਣ ਗਈ।
ਆ ਇਹਨੂੰ ਪਤਾ, ਇਹਨੂੰ ਪੁੱਛਿਓ।
ਮੈਂ ਚੱਲ ਵੜੂ ਨਾਲ ਤੇਰੇ ਕੱਲ ਨੂੰ, ਕਰਾਇਆ ਕਿੱਟ ਜਮਾ ਤੇਰੀ।
ਇਹ ਚੱਲੂ ਨਾਲ,
ਇੱਥੇ ਹੀ ਆ ਆਪਣੇ ਗੁਆਂਢ ਜੀ।
ਇਹ ਵੀ ਜਾਊਗਾ, ਇਹ ਵੀ ਵਿਹਲਾ ਹੀ ਹੈ।
ਗਵਾਂਢ ਆਪਣਾ।
ਇਹਨੂੰ ਵੀ ਨਾਲ ਲੈ ਜਾਂਗੇ, ਨਾਲ ਹੀ
ਇਹਨੂੰ ਵੀ ਲੈ ਜਾ ਨਾਲ।
ਹਾਂ, ਉਹ ਸਾਡਾ ਮੇਨ ਬੰਦਾ ਵਾ, ਇਹਨੂੰ ਕਹਿੰਦੇ ਕਾਪੋ ਆ ਜਿਹੜਾ ਵਾ।
ਚੱਲਾਂਗੇ।
ਕਾਪੋ ਆਏ ਕਾ।
ਆ ਜਿਹੜਾ ਸਾਡੇ ਪਿੰਡ ਦਾ ਆ ਵੀ ਸਾਡੇ ਪਿੰਡ ਦਾ ਤੇ ਆ ਵੀ ਸਾਡੇ ਪਿੰਡ ਦਾ ਵਾ।
ਹਾਂ,
ਤੇ ਹੁਣ ਅਸੀਂ ਆ ਵੀਰ ਲੇਟ ਹੋਣ ਡਿਆ, ਇਹਨਾਂ ਨੇ ਜਾਣਾ ਵਾ, ਫਿਰ ਅੱਧਾ ਘੰਟਾ ਘੰਟਾ ਲੱਗ ਜਾਣਾ
ਚਲੀਏ ਘਰਾਂ ਨੂੰ।
ਵਧੀਆ ਬਾਈ ਯਾਰ, ਪੇਪਰ ਵਧੀਆ ਤੇਰੇ, ਸਾਰਾ ਕੁਝ ਸੈੱਟ ਆ, ਓਕੇ ਰਿਪੋਰਟ।
ਗੱਡੀ ਤੇ।
ਹਾਂ, ਤੇਰਾ ਤਾਂ ਲੋਟ ਆ ਕੰਮ। ਦੇਖ ਲਾ, ਤੈਨੂੰ ਅਸੀਂ ਵੀ ਕਹਿਣ ਡਏ ਆ ਨਾ।
ਤੇਰਾ ਨਜ਼ਾਰਾ ਬਾਈ। ਸੱਤ ਤੋਂ ਮੂਹਰੇ ਆ ਬਾਈ, ਸਾਨੂੰ ਡੇਢ ਡੇਢ ਸਾਲ ਹੋ ਗਏ ਇੱਥੇ ਆਇਆ ਨੂੰ।
ਆਹੀ ਆ
ਸਾਡੇ ਮੇਰੇ ਕੋਲ ਪੇਪਰ ਹੈ ਨਹੀਂ, ਮੈਨੂੰ ਹੁਣ ਮਿਲ ਲਿਆ, ਮੂਹਰੇ ਮਿਲ ਜਾਣਾ।
ਸਾਡੇ ਨਾਲ ਇਹ ਡੇਢ ਦੋ ਸਾਲ ਅੱਗੇ ਆ, ਡੇਢ ਦੋ ਸਾਲ ਅੱਗੇ ਆ।
ਮਹੀਨਾ। ਤੂੰ ਤਾਂ ਤੂੰ ਮੂਹਰੇ ਆ, ਡੇਢ ਦੋ ਸਾਰਿਆਂ ਦੇ ਮੂਹਰੇ ਆ ਤੂੰ। ਚੁੱਪ ਕਰਕੇ ਤਾਂ ਲੱਗ ਜਾ ਫੈਕਟਰੀ ਫੂਟਰੀ ਚ।
ਬਸ ਹੁਣ ਕਿੱਟ ਜਮਾ ਹੋ ਜੇ ਤੇ ਬਸ ਗੱਲ
ਪੇਪਰ ਪੇਪਰ ਨਪੋਲੀ ਦੇ ਨਾ।
ਬਸ ਹਾਂ।
ਹਾਂ,
ਨਪੋਲੀ ਦੀ ਅਜੇ ਉਧਰ ਜਾਣਾ ਪੈਣਾ ਕਿੱਟ ਜਮਾ ਕਰਾਉਣਾ ਇਹਦੇ ਇਹਦੇ
ਉਦੋਂ ਕਿਹੜੇ ਕੋਲ ਜਮਾ
ਇਹ ਸ਼ੇਰ ਜਾਊਗਾ ਬਲੌਗ ਬਣਾਉਂਦਾ ਉਧਰ।
ਸ਼ੇਰ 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 ਕੰਮ ਤੇ ਨਾ ਜਾਣ ਡਿਆ ਵੇ ਮਾਮਾ,
ਵਧੀਆ।
ਕੰਮ ਤੇ
ਜਾਂ ਕੰਮ ਤੇ ਭੇਜੋ ਮੈਨੂੰ।
ਨਹੀਂ ਨਹੀਂ, ਮੈਂ ਸਵੇਰੇ ਕਰਦਾ ਫੋਨ ਉਦੋਂ।
ਹਾਂ ਹੈਂ
ਨਹੀਂ ਸਿਮਰਨ, ਤੂੰ ਆਹ ਕੰਮ ਕਰ ਲੈ ਯਾਰ, ਲੋਕਾਂ ਦੀਆਂ ਕਿੱਟਾਂ ਜਮ੍ਹਾਂ ਕਰੀਆਂ, ਸੰਜੋਗ ਨਾਲ ਲਿਆ ਦੀਆਂ, ਪੇਪਰ ਜਿਹੜਾ ਘਰ ਦਾ ਉਹ ਪੂਰਾ ਕਰਾ ਤਾ।
ਪੈਸੇ ਲਈ ਜਾ।
ਨਹੀਂ ਭਰਾ, ਇਹ ਨਹੀਂ, ਮੈਂ ਆਪ ਆਪ ਮੈਂ ਦਿਹਾੜੀ ਲਾ ਕੇ ਰੋਟੀ ਖਾਣੀ ਹੁੰਦੀ ਮੈਂ।
ਵਧੀਆ ਕਮਿਸ਼ਨ ਰੱਖ ਆਪਣੀ, ਕਮਿਸ਼ਨ ਰੱਖ ਆਪਣੀ।
ਨਹੀਂ ਨਹੀਂ ਭਰਾ, ਮੈਂ ਨਹੀਂ ਇਹ ਕੰਮ ਕਰਨਾ ਹੁੰਦਾ, ਮੈਂ
ਇਹ ਵੀ ਦਿਹਾੜੀ ਦਾ ਹਿਸਾਬ ਹੋਣਾ ਸਾਡੇ ਨਾਲ ਜਾਣਾ।
ਇਹ ਵੀ ਕੰਮ ਆ, ਇਹ ਵੀ ਕੰਮ ਆ।
ਬੜੇ ਚਿਰ ਦਾ ਕਰ ਲੈਣਾ। ਉਹ ਨਹੀਂ,
ਇਹ ਉਧਰ ਆ, ਇਹਨੂੰ ਜ਼ਿਆਦਾ ਨੌਲੇਜ ਉਧਰ ਦੀ।
ਨਪੋਲੀ ਜਾਏਗਾ ਰਾਹ ਚ ਉੱਥੇ ਛੁੱਟੀ ਜਾਂਦਾ ਹੁੰਦਾ ਤਾਂ ਉੱਥੇ ਉੱਤਰ ਦੀ ਰਾਹ ਚ ਉੱਥੇ ਰੋਮਾ, ਇੱਥੇ ਰੋਮ ਨਜ਼ਾਰੇ ਨੇ।
ਆਹ
ਸਹੀ ਗੱਲ ਹੈ, ਇੱਕ ਦੋ ਘੰਟੇ ਤਿੰਨ ਘੰਟੇ ਲੱਗਣਗੇ, ਵਧੀਆ।
ਰੂਮਾਂ ਵਾਲੀ
ਫੇਰ ਟਾਈਮ ਨਹੀਂ ਲੱਗਣਾ, ਹੁਣੀ ਟਾਈਮ ਆਉਣਾ, ਜਦੋਂ ਮਰਜ਼ੀ ਘੁੰਮ ਘੁੰਮ ਮਾਰੇ ਮੂਰੇ ਘੁੰਮਿਓ।
ਜਿਹੜਾ ਘੁੰਮਣਾ ਘੁੰਮ। ਚੱਲ ਪੁੱਛ ਲਈ, ਵਿਹਲੇ ਹੋਵਾਂਗੇ, ਅਸੀਂ ਕੀ ਕਰਨਾ, ਚੱਲ ਜਾਂਗੇ ਨਾਲ।
ਹਾਂ, ਨਤੂਨੋ ਜਾਇਆ, ਨਤੂਨੋ ਨਤੂਨੋ ਸ਼ਹਿਰ ਆ ਲਵੇ ਉੱਥੇ ਆਪਣਾ।
ਅਸੀਂ
ਉਹ ਇਹਨੇ ਇੱਧਰ ਨਹੀਂ ਜਾਣਾ, ਇਹਨੇ ਬਰੇਸ਼ੀਆਲ ਜਾਣਾ ਨਾ। ਪੋਲੀ ਤੇ ਕਹਿਣ ਡਿਆ ਪੇਪਰ ਪੇਪਰ ਮੈਂ ਵੇਖੂੰਗਾ ਫਿਰ ਪਤਾ ਲੱਗਣਾ ਵਾ। ਜਾਣਾ ਇਹਨੇ ਬਰੇਸ਼ੀਆਲ ਤੋਂ ਅਗਲੇ ਪਾਸੇ ਆ।
ਬੋਸ ਅਹ ਮੇਰੇ ਸਾਹਮਣੇ ਬੋਸੋਲਿੰਗਾ ਹੀ ਘਰੇ, ਪਤਾ ਨਹੀਂ ਕੀ ਨਾਂ ਹੈ, ਉੱਥੇ ਜਾਣਾ।
ਉਹ ਟਾਈਮ ਫਰੀ ਆ ਬਾਈ, ਤੇ ਟਿਕਟ ਕਿੱਥੇ ਮਰ ਜਮਾ ਕਰਾ ਲਾ ਤੇ ਠਾਹ ਨਹੀਂ ਕੱਟ ਜਮਾ ਹੋਣੀ ਆ।
ਇਹਦੀ ਕਿੱਟ ਜਮਾ ਹੋ ਗਈ ਪਿੱਛੇ ਪਤਾ
ਜਿਹੜੇ ਮਾਲ ਦੇ ਪੇਪਰ
ਐ ਥੋੜਾ ਦੋ ਐ ਤੈਨੂੰ ਫਿੰਗਰ ਹੀ ਬਈ ਛੇਤੀ ਮਿਲ ਜਾਣਗੇ ਜੇ ਹੁਣ ਕਰਾ ਦੇਂਗੇ।
ਆਹ ਫਿੰਗਰ ਲਾ ਕੇ ਮਿਲ ਜਾਣੇ, ਇਹਦੇ ਵੀ ਫਿੰਗਰ ਲੱਗ ਗਏ, ਸਾਲ ਦੇ ਫਿੰਗਰ ਪਏ ਸੀ।
ਹੋਣਗੇ।
ਹੂੰ। ਇਹਦੀ ਪੱਕੀ ਕਿੱਟ ਹੋਣੀ ਆ, ਇਹਦੇ ਸਾਲ ਵਾਲੇ ਫਿੰਗਰ। ਤੇ ਆ ਵੀ ਵੀਰ ਪੱਕਾ ਹੀ ਆ ਬਸ ਹੁਣ ਥੋੜੇ ਦਿਨਾਂ ਤੱਕ। ਆ ਵੀ ਵੀਰ ਪੱਕਾ ਹੀ ਆਇਆ ਵਾ। ਉਹ ਵੀਰ ਪੱਕਾ ਪੱਕਾ ਹੋਣ ਵਾਲਾ ਵਾ, ਆ ਪੱਕਾ ਹੀ ਆਇਆ ਵਾ। ਆ ਜੇ ਕੱਚਾ ਪੱਕਾ ਵਾ।
ਦੋ ਮਹੀਨੇ ਤਾਂ ਹੀ।
ਆ ਜਿਹੜਾ ਜੇ ਕੱਚਾ ਪੱਕਾ ਤੋਂ ਕੱਚਾ ਵਾ, ਇਹ ਪਹਿਲਾਂ ਪੱਕਾ ਹੋ ਗਿਆ ਕੱਚਾ।
ਅੱਧਾ ਪੱਕਾ ਹੋ ਗਿਆ, ਇੱਕ ਲੱਤ।
ਅੱਧਾ ਪੱਕਾ ਹੋ ਗਿਆ, ਇੱਕ ਲੱਤ ਰਾ ਲਈ ਨੇ Italy 'ਚ। ਹਾਂ। ਉਹ ਵੀਰ ਨੇ ਕੱਲ ਹੋਣਾ ਅੱਧਾ ਕੱਚਾ, ਉਹ ਜਿਹੜਾ ਪਿੱਛੇ ਆ।
ਲੱਗਣਗੇ।
ਆ ਵੀਰ ਨੇ India ਤੋਂ ਪਾਵਰ ਬੈਂਕ ਭੇਜਿਆ, ਇਹ ਗਿਫਟ ਕੀਤਾ ਮੈਨੂੰ, ਚੰਗਾ ਜੀ। ਵੇਖੋ, ਚੈੱਕ ਕਰੋ।
ਲੱਭ ਗਿਆ ਲਫਾਫੇ ਚ ਪਾਇਆ ਸੀ ਮੈਂ।
ਆਹੋ ਲੱਭ ਗਿਆ। ਉਹ ਰਹਿ ਗਈ ਆਮਲਾ ਕੈਂਡੀ ਰਹਿ ਗਈ, ਬਾਕੀ ਸੀ।
ਚਲੋ ਮੁੰਡਿਓ, ਪੰਜ ਵੱਜ ਗਏ ਆ ਓਏ, ਚਲੋ ਚਲੋ।
ਚਲੋ।
ਚੱਲੀਏ। ਚਲੋ।
ਇਹ ਚੱਲੇ ਵਿੱਚ ਕਲੀਤਾ ਦੇ, ਆ ਵੇਖੋ ਚੱਲੇ ਆ ਆਹ ਬੰਦੇ ਤਿੰਨ ਜੀ।